ਮੋਟਰ ਦੇ ਨਾਲੋਂ ਵੀ ਨਹੀਂ ਜਮਾ।
ਆ ਕੇ ਦੇਖਿਆ ਬਹੁਤ ਜ਼ਿਆਦਾ ਪੈਰ ਨਹੀਂ ਲੱਗਿਆ, ਲਾਈਟ ਆਈ ਜਾਂਦੀ ਸੀਗੀ ਤੇ ਨਹੀਂ ਇਦੂ ਆਪ ਦਾ ਵੀ ਨੁਕਸਾਨ ਹੋ ਸਕਦਾ ਸੀਗਾ।
ਇੱਕ ਪਾਸੇ ਤਾਂ ਜਿੱਥੇ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਪਿੰਡਾਂ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਲੋਕ ਬੇਘਰ ਹੋ ਕੇ ਜਾਗ ਜਾਗ ਕੇ ਰਾਤਾਂ ਕੱਟਣ ਲਈ ਮਜਬੂਰ ਹਨ, ਉੱਥੇ ਹੀ ਦੂਸਰੇ ਪਾਸੇ ਜ਼ਿਲ੍ਹਾ ਬਠਿੰਡਾ ਦੇ ਕਸਬਾ ਸੰਗਤ ਕਲਾਂ ਦੇ ਲੋਕ ਆਪਣੀ ਖੇਤੀ ਮੋਟਰਾਂ ਦੀਆਂ ਰਖਵਾਲੀਆਂ ਕਰਨ ਲਈ ਜਾਗ ਜਾਗ ਕੇ ਰਾਤਾਂ ਕੱਟਣ ਲਈ ਮਜਬੂਰ ਹੋ ਰਹੇ ਹਨ। ਬੀਤੀ ਦੇਰ ਰਾਤ ਵੀ ਸੰਗਤ ਕਲਾਂ ਦੇ ਕਿਸਾਨਾਂ ਦੀਆਂ ਸੋਲਰ ਮੋਟਰਾਂ ਦੀਆਂ ਤਾਰਾਂ ਚੋਰਾਂ ਵੱਲੋਂ ਚੋਰੀ ਕਰ ਲਈਆਂ ਗਈਆਂ। ਕਿਸਾਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਉਸ ਸਮੇਂ ਪਤਾ ਲੱਗਿਆ ਜਦੋਂ ਉਹ ਸਵੇਰੇ ਖੇਤਾਂ ਵਿੱਚ ਗਏ ਤਾਂ ਮੋਟਰਾਂ ਦੀਆਂ ਤਾਰਾਂ ਗਾਇਬ ਸਨ। ਪੀੜਤ ਕਿਸਾਨਾਂ ਨੇ ਥਾਣਾ ਸੰਗਤ ਦੀ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ ਕਿ ਜੋ ਲਗਾਤਾਰ ਚੋਰਾਂ ਵੱਲੋਂ ਇਹਨਾਂ ਚੋਰੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਉਹਨਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਦਿੱਤਾ ਜਾਵੇ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਨਾਲ ਹੀ ਰਾਤ ਸਾਡੀਆਂ ਸੋਲਰ ਮੋਟਰਾਂ ਦੀਆਂ ਸਾਡੀਆਂ ਤੇ ਪੰਜ ਛੇ ਮੋਟਰਾਂ ਹੋਰ ਹੈ ਮੌਜੂਦਾ ਸਰਪੰਚ ਦੀਆਂ, ਰਜਿੰਦਰ ਸਿੰਘ ਦੀਆਂ ਤੇ ਆਪਣੇ ਇੱਥੇ ਅ, ਰਾਜਾ ਸਿੰਘ ਆ ਹੋਰ ਬਠਿੰਡੇ ਰਹਿੰਦੇ ਹੈਗੇ, ਉਹਨਾਂ ਦੀਆਂ ਸਾਰਿਆਂ ਦੀਆਂ ਤਾਰਾਂ ਤੂਰਾਂ ਸਾਰੀਆਂ ਪੱਟ ਕੇ ਲੈ ਗਏ ਜੀ ਬਾਈ। ਤੇ ਪਹਿਲਾਂ ਆਪਣਾ ਸਟਾਰਟਰ ਲੈ ਗਿਆ ਸੀਗਾ, ਵੀਹ ਕੁ ਦਿਨ ਪਹਿਲਾਂ ਸਟਾਰਟਰ ਲਾ ਕੇ ਲੈ ਗਏ ਸੀਗੇ ਜੀ। ਤੇ ਹੁਣ ਤਾਰਾਂ ਦਾ ਬਹੁਤ ਬ- ਉਹ ਕਰਕੇ ਨੁਕਸਾਨ ਕਰ ਗਏ ਜੀ। ਤੇ ਜਿੰਨੀਆਂ ਵੀ ਤਾਰਾਂ ਥੱਲੋਂ ਕੇਬਲਾਂ ਕੂਬਲਾਂ ਵਗੈਰਾ ਨੱਪੀਆਂ ਆਈਆਂ, ਕੋਈ ਕੇਬਲ ਨਹੀਂ ਛੱਡੀ ਇਹਨਾਂ ਨੇ ਵੱਢਣ ਬੰਨੀਓ। ਤੇ ਤਾਹਾਂ ਜਿਹੜੀਆਂ ਆਪਣੀਆਂ ਸਲੇਟਾਂ ਦੇ ਉੱਪਰ ਲੱਗੀਆਂ ਹੁੰਦੀਆਂ, ਕਨੈਕਸ਼ਨ ਲੱਗੇ ਹੁੰਦੇ ਆ, ਇਹ ਵੀ ਸਾਰੇ ਵੱਢ ਚੁੱਕੇ ਆ ਤੇ ਖਰਾਬ ਕਰਕੇ ਸਾਰਾ ਕੁਝ ਨੁਕਸਾਨ ਕਰ ਗਏ ਜੀ ਸਾਡਾ ਰਾਤ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦੇ ਫੜਨੇ ਚਾਹੀਦੇ ਹੈਗੇ, ਜਿਹੜੇ ਬੰਦੇ ਇਹੋ ਜਿਹੇ ਹੈਗੇ ਕੁਝ ਨੁਕਸਾਨ ਕਰਦੇ, ਦੂਜੀਆਂ ਮੋਟਰਾਂ ਤੇ ਵੀ ਨੁਕਸਾਨ ਕਰਦੇ ਹੈਗੇ। ਸਾਨੂੰ ਤਾਂ ਇਹ ਨਹੀਂਗਾ ਕਿਉਂ ਇਹ ਜਿਹੜੀ ਇਹ ਚੀਜ਼ ਹੈ ਇਹਦਾ ਕੋਈ ਭੇਤ ਨਹੀਂਗਾ। ਕਈ ਵਾਰੀ ਤੜਕੇ ਆ ਕੇ ਕੋਈ ਹੱਥ ਲਾ ਲਈਏ ਅਸੀਂ ਇਹਨੂੰ, ਕਿਉਂ ਇਹ ਛ- ਕਰੰਟ ਇਹਦਾ ਜਿਹੜਾ ਛੱਡਦਾ ਨਹੀਂਗਾ। ਇਸ ਕਰਕੇ ਵੀ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ ਫੜਿਆ ਜਾਵੇ, ਜਿਹੜੇ ਇਹੋ ਜਿਹੇ ਬੰਦੇ ਨੁਕਸਾਨ ਕਰਦੇ ਹੈਗੇ, ਚੋਰੀਆਂ ਕਰਦੇ ਹੈਗੇ, ਤਾਰਾਂ ਉਹ ਕਰਦੇ ਹੈਗੇ। ਨਾਲ ਇਹਨਾਂ ਦੀਆਂ ਵੀ ਲਾਈਆਂ ਗਈਆਂ, ਇਹਨਾਂ ਨੂੰ ਪੁੱਛ ਲਓ ਭਲਾ ਦੀ।
ਦਸ ਮੋਟਰਾਂ ਦੀਆਂ ਇੱਥੇ ਤਾਰਾਂ ਲੰਘ ਗਈਆਂ ਜੀ, ਸਾਰੀਆਂ ਦਸ ਮੋਟਰਾਂ ਦੀਆਂ। ਤੜਕੇ ਅਸੀਂ ਆ ਕੇ ਦੇਖਿਆ ਬਹੁਤ ਜ਼ਿਆਦਾ ਪੈਰ ਨਹੀਂ ਲੱਗਿਆ, ਲਾਈਟ ਆਈ ਜਾਂਦੀ ਸੀਗੀ ਤੇ ਨਹੀਂ ਇਦੂ ਆਪ ਦਾ ਵੀ ਨੁਕਸਾਨ ਹੋ ਸਕਦਾ ਸੀਗਾ। ਇਦੂ ਪਹਿਲਾਂ ਸਟਾਰਟਰ ਚੋਰੀ ਹੋਇਆ, ਉਹਦਾ ਵੀ ਮ- ਮਸਲਾ ਹੱਲ ਹੋਇਆ ਸਾਡਾ ਵੀ ਸਟਾਰਟਰ ਕਿੱਥੇ ਚੋਰੀ ਹੋਇਆ, ਕੀ ਹੈ। ਮੰਟੀ ਹੈ ਜੀ ਉਹ ਸੁਖਮਨਜੋਤ ਸਿੰਘ, ਪਿਤਾ ਦਾ ਨਾਮ ਹੈ ਭੋਲਾ ਸਿੰਘ ਸਨ ਆਫ ਜਸਵੀਰ ਸਿੰਘ ਜੀ, ਪਿੰਡ ਸੰਗਤ ਕਲਾਂ ਜੀ। ਰੋਜ਼ ਦਾ ਕੰਮ ਹੋ ਗਿਆ ਜੀ ਇਹ। ਸਾਡੀਆਂ ਤਾਰਾਂ ਪਹਿਲਾਂ ਸਟਾਰਟਰ 'ਚ ਚੋਰੀ ਹੋਇਆ ਜੀ, ਅਸੀਂ ਕੰਪਲੇਂਟ ਕੀਤੀ ਸੀ, ਉਹਦਾ ਕੋਈ ਹੱਲ ਨਹੀਂ ਹੋਇਆ ਸਾਡਾ, ਕੋਈ ਹੱਲ ਨਹੀਂ ਕੀਤਾ ਗਿਆ।
ਕੋਈ ਹੱਲ ਨਹੀਂ ਕਰਿਆ ਗਿਆ,
ਹੁਣ ਤਾਰਾਂ ਹੋਈ ਚੋਰੀ ਹੋਈ ਜਾਂਦੀਆਂ, ਦਸ ਮੋਟਰਾਂ ਦੀਆਂ ਰਾਤ ਤਾਰਾਂ ਲੈ ਗਈਆਂ ਜੀ ਤੇ ਆਹ ਪਈਆਂ ਤਾਰਾਂ ਐ ਟੋਟੇ ਬਣਾ ਬਣਾ ਕੇ ਛੱਡ ਜਾਂਦੇ ਆ ਜੀ। ਸਾਰੇ ਨਸ਼ੇੜੀਆਂ ਦਾ ਕੰਮ ਹੈ ਜੀ। ਰਾਤ ਮੋਟਰ ਚੱਲੀ ਜਾਂਦੀ ਸੀਗੀ, ਤੜਕੇ ਅਸੀਂ ਆ ਕੇ ਦੇਖਿਆ ਬਾਬਾ ਜੀ ਸਾਡੇ ਪੈਰ ਪੈਰਾਂ 'ਚ ਚੱਪਲਾਂ ਪਾਈਆਂ ਸੀ ਤੇ ਨਹੀਂ ਉੱਤੇ ਪੈਰ ਟਿਕ ਜਾਂਦਾ ਤੇ ਆਪਦਾ ਜਾਨ ਨਹੀਂ ਨੁਕਸਾਨ ਹੋ ਜਾਂਦਾ।
ਨੁਕਸਾਨ ਹੋ ਜਾਂਦਾ।
ਕੀ ਮੰਗ ਕਰਦੇ ਹੋ ਤੁਸੀਂ?
ਇਹ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਇਹਨਾਂ ਤੇ ਗੌਰ ਕੀਤੀ ਜਾਵੇ। ਜੇ ਨਹੀਂ ਗੌਰ ਕਰ ਸਕਦੇ ਤਾਂ ਫਿਰ ਇਹ ਇੱਥੇ ਥਾਣਾ, ਇੱਥੇ ਜਦੋਂ ਆਪਦੇ ਇਹ ਪਿੰਡ 'ਚ ਟ- ਉਹ ਨਹੀਂ ਕਰ ਸਕਦੇ, ਧਿਆਨ 'ਚ ਹੈ ਜੋ ਆ ਪਿੰਡ 'ਚ ਨਹੀਂ ਇਹ ਉਹ ਕਰ ਸਕਦੇ ਤਾਂ ਬਾਹਰ ਪਿੰਡਾਂ 'ਚ ਕੀ ਇਹਨਾਂ ਜਿਹੜੇ ਜਿਹੜੇ ਪਿੰਡ ਇਹਨਾਂ 'ਚ ਇਹ ਥਾਣੇ 'ਚ ਆਉਂਦੇ ਆ, ਫਿਰ ਉਹਨਾਂ ਪਿੰਡਾਂ ਦੀ ਕੀ ਰਖਵਾਲੀ ਕਰ ਲੈਣਗੇ ਜੀ ਇਹ?
ਇਹ ਲੋਕ ਇਹਨਾਂ ਦੇ ਧਿਆਨ 'ਚ ਹੀ ਹੈਗੇ। ਹੂੰ ਹੂੰ ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਇਹਨਾਂ ਦਾ ਪੂਰਾ
ਇਸ ਤਾਂ ਇਹੀ ਮੰਗ ਕਰਦੇ ਆ ਵੀ ਇਹਨਾਂ ਤੇ ਪੂਰਾ ਸਕੰਜਾ ਕੱਸਿਆ ਜਾਵੇ।
ਹੂੰ।